ਦੇਖੋ, ਅਖਬਾਰਾਂ ਵਿੱਚ ਅੱਜ ਖਬਰ ਪੜ੍ਹ ਕੇ ਬੜਾ ਅਫਸੋਸ ਹੋਇਆ, ਦੁੱਖ ਹੋਇਆ ਮਨ ਤੇ ਕਿ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਨੂੰ ਹਾਈ ਕੋਰਟ ਦੇ ਵਿੱਚ ਜਾਣਾ ਪਿਆ, ਹਾਈ ਕੋਰਟ ਦਾ ਕੁੰਡਾ ਖੜਕਾਉਣਾ ਪਿਆ। ਉਹਨਾਂ ਨਾਲ ਜਿਸ ਤਰ੍ਹਾਂ ਦਾ ਵਰਤਾਓ ਪਿਛਲੇ ਕੁਝ ਦਿਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਜਸੀ ਦਬਾਅ ਹੇਠ ਕੀਤਾ ਜਾ ਰਿਹਾ ਸੀ, ਉਹ ਤੋਂ ਭਾਵਨਾਤਮਕ ਹੋ ਕੇ, ਉਹ ਤੋਂ ਮੈਂ ਸਮਝਦਾ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤੇ ਉਹਨਾਂ ਦੀਆਂ ਘਰੇਲੂ ਮਜਬੂਰੀਆਂ ਕਹਿ ਲਓ, ਉਹਨਾਂ ਦੇ ਹਾਲਾਤ ਕਹਿ ਲਓ, ਜਾਂ ਇੱਕ ਜਿਸ ਤਰੀਕੇ ਦਾ ਉਹਨਾਂ ਨਾਲ ਵਰਤਾਓ ਹੋਇਆ ਉਹ ਤੋਂ ਮਤਲਬ ਉਹਦਾ ਅਸਰ ਕਹਿ ਲਓ, ਉਹਦੇ ਕਰਕੇ ਉਹਨਾਂ ਨੂੰ ਹਾਈ ਕੋਰਟ ਦੇ ਵੀ ਜਾਣਾ ਪਿਆ। ਪਰ ਬੜੇ ਅਫਸੋਸ ਦੀ ਗੱਲ ਆ ਕਿ ਜਥੇਦਾਰ ਸਾਹਿਬਾਨ ਜਿਹੜੇ ਕੌਮ ਦੇ ਜਥੇਦਾਰ ਨੇ, ਉਹਨਾਂ ਨੂੰ ਦੁਨਿਆਵੀ ਅਦਾਲਤਾਂ ਦੇ ਕੁੰਡੇ ਖੜਕਾਉਣੇ ਪੈਣ, ਜਦੋਂ ਉਹਨਾਂ ਕੋਲ ਅਸੀਂ ਕੌਮੀ ਮਸਲੇ ਲੈ ਕੇ ਜਾਂਦੇ ਹਾਂ, ਉਹ ਇੱਕ ਆਪਦੀ ਕੌਮੀ ਕਚਹਿਰੀ ਦੇ ਮੁਖੀ ਹੋਣ। ਸੋ ਇਸ ਗੱਲ ਦਾ ਬੜਾ ਦੁੱਖ ਹੋਇਆ। ਸੋ ਮੈਂ ਉਹਨਾਂ ਨਾਲ ਸਵੇਰੇ ਉੱਠ ਕੇ ਗੱਲ ਕੀਤੀ ਔਰ ਉਹਨਾਂ ਨੂੰ ਭਾਵੁਕ ਜਿਹੜੀ ਗੱਲ ਸੀ ਉਹ ਵੀ ਸਮਝ ਆਈ ਤੇ ਉਹਨਾਂ ਨੂੰ ਫਿਰ ਮੈਂ ਵਿਸ਼ਵਾਸ ਦਵਾਇਆ ਕਿ ਅਸੀਂ ਇਸ ਮਸਲੇ ਨੂੰ ਜਿਹੜੇ ਕੌਮ ਦੇ ਬਹੁਤ ਮਾਨਾਮਤੀ ਸ਼ਖਸੀਅਤਾਂ ਨੇ ਉਹਨਾਂ ਨਾਲ ਜਲਦੀ ਸੰਪਰਕ ਕਰਕੇ ਔਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਸਾਬਕਾ ਸਾਰੇ ਆਗੂ ਸਾਹਿਬਾਨ ਨੇ ਉਹਨਾਂ ਨਾਲ ਸੰਪਰਕ ਕਰਕੇ ਇਹ ਕੇਸ ਨੂੰ ਅਸੀਂ ਕੌਮੀ ਮਸਲਾ ਬਣਾ ਕੇ ਖੁਦ ਅਸੀਂ ਅਦਾਲਤ ਦੇ ਵਿੱਚ ਜਾਵਾਂਗੇ। ਉਹ ਸਾਡੀ ਬੇਨਤੀ ਮੰਨ ਲੈਣ ਕਿ ਉਹ ਆਪਣੇ ਵੱਲੋਂ ਜਿਹੜੀ ਹੈ ਵਾਪਸ ਲੈ ਲੈਣ ਇਹ ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਆ ਹਾਈ ਕੋਰਟ ਦੇ ਵਿੱਚ। ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਬੇਨਤੀ ਕੀਤੀ ਆ, ਮੈਂ ਆ ਚਿੱਠੀ ਵੀ ਲਿਖੀ ਆ ਉਹਨਾਂ ਨੂੰ, ਆ ਚਿੱਠੀ ਲਿਖ ਕੇ ਵੀ ਕੀਤੀ ਆ ਬੇਨਤੀ ਤੇ ਟੈਲੀਫੋਨ ਰਾਹੀਂ ਵੀ ਬੇਨਤੀ ਕੀਤੀ ਆ। ਉਹ ਤੋਂ ਪਹਿਲਾਂ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਵੀ ਜਿਸ ਤਰ੍ਹਾਂ ਦਾ ਵਰਤਾਓ ਹੋਇਆ, ਜਿਸ ਤਰ੍ਹਾਂ ਉਹਨਾਂ ਨੂੰ ਜਲੀਲ ਕੀਤਾ ਗਿਆ, ਜਿਸ ਤਰ੍ਹਾਂ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਗਈ, ਮਤਲਬ ਇਹ ਮਤਲਬ ਇਹਦੇ ਨਾਲ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਬਦਨਾਮ ਹੋ ਰਹੀਆਂ ਨੇ, ਸਾਡੀਆਂ ਸੰਸਥਾਵਾਂ ਦਾ ਕੱਦ ਘਟ ਰਿਹਾ ਹੈ, ਸਾਡੀ ਇੱਜ਼ਤ ਮਾਨ ਸਤਿਕਾਰ ਦੁਨੀਆ ਦੇ ਵਿੱਚ ਇਹਨਾਂ ਸੰਸਥਾਵਾਂ ਦੀ ਘਟ ਰਹੀ ਹੈ, ਜਥੇਦਾਰ ਸਾਹਿਬਾਨਾਂ ਦੀ ਘਟ ਰਹੀ ਆ। ਮਤਲਬ ਕਲੇਸ਼ ਤਖਤਾਂ ਦਾ ਆਪਸ ਵਿੱਚ ਪੈ ਗਿਆ, ਕਲੇਸ਼ ਜਥੇਦਾਰ ਸਾਹਿਬਾਨਾਂ ਦਾ ਆਪਸ ਵਿੱਚ ਪੈ ਗਿਆ। ਮਤਲਬ ਇਸ ਤਰ੍ਹਾਂ ਦੀ ਹਾਸੋਹੀਣੀ ਪੋਜੀਸ਼ਨ ਦੇ ਵਿੱਚ ਮੈਂ ਸਮਝਦਾ ਕੌਮ ਨੂੰ ਜਾਗਣਾ ਪਏਗਾ, ਕੌਮ ਨੂੰ ਜਗਾਉਣਾ ਪਏਗਾ ਔਰ ਕੌਮੀ ਦਰਦ ਰੱਖਣ ਵਾਲੇ ਲੋਕਾਂ ਨੂੰ ਹੁਣ ਚੁੱਪ ਕਰਕੇ ਬੈਠਣ ਦਾ ਸਮਾਂ ਨਹੀਂ ਹੈ। ਇਹ ਤਮਾਸ਼ਾ ਜਿਹੜਾ ਹੋ ਰਿਹਾ, ਇਹ ਜਲੀਲਪੁਣਾ ਜਿਹੜਾ ਜਥੇਦਾਰ ਸਾਹਿਬਾਨਾਂ ਦਾ ਹੋ ਰਿਹਾ, ਹੁਣ ਬਾਬਾ ਬੁੱਢੀ ਬੁੱਢਾ ਸਾਹਿਬ ਜੀ ਦੀ ਗੱਦੀ ਨਸ਼ੀਨ ਤੇ ਜਿਹੜੇ ਸ਼ਖਸੀਅਤਾਂ ਹੋਣ ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਓ ਹੋਵੇ। ਪਿੱਛੇ ਜਿਹੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰਾਂ ਨਾਲ ਜਿਸ ਤਰ੍ਹਾਂ ਏਅਰਲਾਈਨ ਵਾਲਿਆਂ ਨੇ ਵਰਤਾਓ ਕੀਤਾ, ਬਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਅਧਿਕਾਰੀ ਨੇ ਔਰ ਕਿਸੇ ਵੀ ਅਹੁਦੇਦਾਰ ਨੇ ਜਾ ਕੇ ਏਅਰਲਾਈਨ ਦਾ ਨੋਟਿਸ ਨਹੀਂ ਲਿਆ। ਮੰਤਰੀ ਜਿਹੜੇ ਸੰਬੰਧਿਤ ਨੇ ਸਿਵਲ ਐਵੀਏਸ਼ਨ, ਉਹਨਾਂ ਕੋਲ ਆਪਣਾ ਪ੍ਰੋਟੈਸਟ ਜ਼ਾਹਰ ਨਹੀਂ ਕੀਤਾ। ਮਤਲਬ ਇਸ ਤਰ੍ਹਾਂ ਦਾ ਵਰਤਾਓ ਸਾਡੇ ਜਥੇਦਾਰ ਸਾਹਿਬਾਨਾਂ ਨਾਲ ਜਿਹੜਾ ਹੋ ਰਿਹਾ, ਉਹਨੂੰ ਬੜਾ ਗੰਭੀਰਤਾ ਨਾਲ ਲੈਣ ਦੀ ਲੋੜ ਆ। ਔਰ ਮੈਂ ਉਹਨਾਂ ਨੂੰ ਬੜੀ ਬੇਨਤੀ ਕੀਤੀ ਹੈ ਕਿ ਸਿੱਖ ਕੌਮ ਦੀਆਂ ਮਾਨਾਮਤੀ ਸ਼ਾਨਾਮਤੀ ਪਰੰਪਰਾਵਾਂ ਨੇ ਔਰ ਸਾਡੀ ਇਹ ਬਿਰਤ ਆ ਕਿ ਸਿੰਘ ਸਾਹਿਬਾਨ ਜਿਹੜੇ ਨੇ ਉਹ ਅਦਾਲਤਾਂ ਵਿੱਚ ਨਹੀਂ ਜਾਣਗੇ। ਸੋ ਉਸ ਉਹਨਾਂ ਪਰੰਪਰਾਵਾਂ ਤੇ ਜਿਹੜੀ ਹੈ ਪਹਿਰਾ ਦਿੰਦੇ ਹੋਏ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਬੇਨਤੀ ਕੀਤੀ ਹੈ ਮੈਂ ਕਿ ਉਹ ਆਪਣੀ ਪਟੀਸ਼ਨ ਹਾਈ ਕੋਰਟ ਵਿੱਚ ਪਾਈ ਵਾਪਸ ਲੈਣ। ਉਹਦੀ ਥਾਂ ਤੇ ਸਾਡੇ ਜਿਹੜੇ ਭਾਵੇਂ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਜਿਵੇਂ ਸਰਦਾਰ ਜਰਨੈਲ ਸਿੰਘ ਕਰਤਾਰਪੁਰ ਸਾਹਿਬ ਔਰ ਸਰਦਾਰ ਕਰਨੈਲ ਸਿੰਘ ਪੰਜੋਲੀ ਸਾਹਿਬ, ਮੈਂ ਇਹਨਾਂ ਨੂੰ ਕਿਹਾ ਦੋਨਾਂ ਨੂੰ ਕਿ ਤੁਸੀਂ ਪਾਓ, ਜਾਂ ਸਾਡੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਰਹੇ ਨੇ ਗੁਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਾਓ। ਉਹਨਾਂ ਨੇ ਵੀ ਕਿਹਾ ਵਡਾਲਾ ਸਾਹਿਬ ਨੇ ਕਿ ਮੇਰੇ ਵੱਲੋਂ ਪਾ ਦਿਓ, ਤੇ ਮੈਂਬਰ ਸਾਹਿਬਾਨ ਨੇ ਵੀ ਕਿਹਾ ਕਰਤਾਰਪੁਰ ਸਾਹਿਬ ਤੇ ਪੰਜੋਲੀ ਸਾਹਿਬ ਨੇ ਕਿ ਸਾਡੇ ਵੱਲੋਂ ਪਾਓ। ਇਹ ਸਿੰਘ ਸਾਹਿਬਾਨਾਂ ਨਾਲ ਜਿਹੜਾ ਇਸ ਤਰ੍ਹਾਂ ਦਾ ਵਰਤਾਓ ਆ ਉਹ ਨਹੀਂ ਹੋਣਾ ਚਾਹੀਦਾ। ਔਰ ਇੱਕ ਚਿੱਠੀ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ ਵੀ ਲਿਖ ਰਿਹਾ, ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਕੌਮ ਦੀ ਸੰਸਥਾ ਹੈ, ਇਹਨੂੰ ਕੌਮ ਦੀ ਸੰਸਥਾ ਹੀ ਰਹਿਣ ਦਿਓ, ਇੱਕ ਧੜੇ ਦੀ, ਇੱਕ ਵਿਅਕਤੀ ਦੀ ਸੰਸਥਾ ਨਾ ਬਣਾਓ। ਇਹਦੇ ਨਾਲ ਬੜਾ ਵੱਡਾ ਅਪਮਾਨ ਹੋ ਰਿਹਾ ਇਹਨਾਂ ਸੰਸਥਾਵਾਂ ਦਾ। ਆ ਹੁਣ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਲਈ ਕਮੇਟੀ ਬਣਾਈ ਆ, ਪਰ ਬੜਾ ਦੁੱਖ ਹੋਇਆ ਕਿ ਧਾਰਮਿਕ ਸ਼ਖਸੀਅਤਾਂ ਦਾ ਜਿਹੜੀਆਂ ਮਰਜ਼ੀ ਪਾ ਲੈਣ, ਜੇ ਰਾਜਸੀ ਲੋਕ ਪਾਉਣੇ ਆ ਤਾਂ ਤਾਂ ਜਾਂ ਤਾਂ ਸਾਰੀਆਂ ਪਾਰਟੀਆਂ ਦੇ ਜਾਂ ਸਮਾਜ ਵਿੱਚ ਵਿਚਰਨ ਵਾਲੇ, ਰਾਜਸੀ ਖੇਤਰ ਵਿੱਚ ਵਿਚਰਨ ਵਾਲੇ ਹਰ ਕਿਸਮ ਦੇ ਸੈਕਸ਼ਨ ਦੇ ਵਿੱਚੋਂ ਲੈਣੇ ਚਾਹੀਦੇ ਸੀ। ਇੱਕੋ ਧੜੇ ਦੇ ਬੰਦੇ ਲੈ ਕੇ ਮੈਂ ਸਮਝਦਾ ਇਹ ਜਿਹੜੀ ਐਸਜੀਪੀਸੀ ਇਹਦਾ ਕੱਦ ਘਟਾਉਣਾ। ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਸਰਬ ਸਾਂਝੀ ਵਾਲਤਾ ਦੀ ਗੱਲ ਕੀਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਉਪਦੇਸ਼ ਆ ਸਭੇ ਸਾਂਝੀ ਵਾਲ ਸਦੈਨ ਕੋਈ ਨਾ ਦਿਸੇ ਬਹਿਰਾ ਜੀਉ, ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ ਦਾ ਉਪਦੇਸ਼ ਸਾਨੂੰ ਸਾਡੇ ਗੁਰੂ ਸਾਹਿਬਾਨ ਦੇ ਕੇ ਗਏ ਹੋਣ ਔਰ ਉਹ ਉਹ ਉਹਨਾਂ ਦੀ ਪਹਿਰੇਦਾਰੀ ਐਸਜੀਪੀਸੀ ਕਰਦੀ ਹੋਵੇ ਤੇ ਫਿਰ ਉਸ ਸੰਸਥਾ ਵੱਲੋਂ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਲਈ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮਾਂ ਲਈ ਜਿਹੜੀ ਕਮੇਟੀ ਬਣਾਈ ਆ ਉਹਨੂੰ ਬਿਲਕੁਲ ਇੱਕ ਧੜੇ ਦੀ ਬਣਾ ਕੇ ਰੱਖਤਾ ਜਾਵੇ ਤਾਂ ਮੈਂ ਸਮਝਦਾ ਬੜਾ ਵੱਡਾ ਅਪਮਾਨ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਵਿਚਾਰਾਂ ਦਾ ਔਰ ਉਹਨਾਂ ਦੀ ਸ਼ਹਾਦਤ ਦਾ। ਸੋ ਇਸ ਕਰਕੇ ਅੱਜ ਆਪਣਾ ਧਾਮੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਆ ਕਿ ਉਹ ਅੱਗੇ ਹੋ ਕੇ ਰੋਲ ਅਦਾ ਕਰਨ, ਇਤਿਹਾਸਕ ਰੋਲ ਅਦਾ ਕਰਨ, ਸਿੰਘ ਸਾਹਿਬਾਨ ਨੂੰ ਅਦਾਲਤਾਂ ਦਾ ਕੁੰਡਾ ਖੜਕਾਉਣ ਤੱਕ ਨਾ ਜਾਣਾ ਪਵੇ, ਇਸ ਤਰ੍ਹਾਂ ਦੀ ਵਿਵਸਥਾ ਬਣਾਉਣ। ਉਹਨਾਂ ਨੇ ਰੂਲਸ ਰੈਗੂਲੇਸ਼ਨ ਬਣਾਉਣ ਲਈ ਕਮੇਟੀ ਬਣਾਈ ਆ, ਚੰਗੀ ਗੱਲ ਆ, ਤੇ ਉਹਦੇ ਘੱਟੋ ਘੱਟ ਜਿੰਨੀ ਦੇਰ ਉਹ ਕਮੇਟੀ ਦੀ ਰਿਪੋਰਟ ਨਹੀਂ ਆਉਂਦੀ, ਉਹ ਕਮੇਟੀ ਦੇ ਰੂਲਸ ਰੈਗੂਲੇਸ਼ਨ ਲਾਗੂ ਨਹੀਂ ਹੁੰਦੇ, ਉਨੀ ਦੇਰ ਤੱਕ ਤਾਂ ਕਿਸੇ ਵੀ ਜਥੇਦਾਰ ਸਾਹਿਬ ਨਾਲ ਛੇੜਖਾਨੀ ਨਾ ਕੀਤੀ ਜਾਵੇ। ਔਰ ਪਿਛਲੇ ਸਮੇਂ ਵਿੱਚ ਜੋ ਵਰਤਾਓ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਹੋਇਆ, ਭਾਵੇਂ ਗਿਆਨੀ ਰਘਵੀਰ ਸਿੰਘ ਹੋਰਾਂ ਨਾਲ ਹੋ ਰਿਹਾ, ਜਾਂ ਹੋਰ ਜਥੇਦਾਰ ਸਾਹਿਬਾਨਾਂ ਨਾਲ, ਤੇ ਉਹ ਰੋਕਿਆ ਜਾਵੇ ਤਾਂ ਕਿ ਇਹਨਾਂ ਜਥੇਦਾਰ ਸਾਹਿਬਾਨਾਂ ਦਾ ਸਤਿਕਾਰ ਜਿਹੜਾ ਹੈ ਔਰ ਰੁਤਬਾ ਜਿਹੜਾ ਹੈ ਉਹ ਕੌਮੀ ਰਹੇ ਤੇ ਸਾਰੇ ਧਰਮਾਂ ਦੇ, ਸਾਰੇ ਵਰਗਾਂ ਦੇ, ਹਰ ਸੈਕਸ਼ਨ ਜਿਹੜਾ ਹੈ ਸਾਡੀਆਂ ਮਹਾਨ ਸੰਸਥਾਵਾਂ ਦਾ ਸਤਿਕਾਰ ਕਰੇ, ਸਿੰਘ ਸਾਹਿਬਾਨ ਦਾ ਸਤਿਕਾਰ ਕਰੇ। ਸੋ ਇਹ ਮੇਰੀ ਬੇਨਤੀ ਆ। ਮੈਂ ਧਾਮੀ ਸਾਹਿਬ ਨੂੰ ਵੀ ਚਿੱਠੀ ਲਿਖ ਕੇ ਹਟਿਆ। ਸੋ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਬੇਨਤੀ ਕੀਤੀ ਆ ਔਰ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ, ਗਿਆਨੀ ਰਘਵੀਰ ਸਿੰਘ ਹੋਰਾਂ ਨੇ, ਕਿ ਮਤਲਬ ਜੋ ਮੈਂ ਉਹਨਾਂ ਨੂੰ ਭਾਵਨਾਤਮਕ ਗੱਲ ਕੀਤੀ ਉਹਦਾ ਉਹਨਾਂ ਤੇ ਅਸਰ ਪਿਆ ਔਰ ਮੈਨੂੰ ਆਸ ਆ ਕਿ ਉਹ ਆਪਣੀ ਪਟੀਸ਼ਨ ਜਿਹੜੀ ਆ ਹਾਈ ਕੋਰਟ ਵਿੱਚੋਂ ਵਾਪਸ ਲੈ ਲੈਣਗੇ, ਜੋ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ।